ਸ਼ੁਰੂ ਇੱਧਰ ਤੋਂ ਕਰ। ਨਹੀਂ, ਉਹ ਬੱਚੇ ਲੋ, ਉਹ ਬੱਚੇ। ਚਲੋ ਇੱਕੋ ਗੱਲ ਹੈ ਜੀ, ਉਹ ਵੀ ਇੱਥੋਂ ਸ਼ੁਰੂ ਕਰ ਦਿਓ, ਫਰਕ ਹੀ ਆ ਉਹਨਾਂ ਦਾ।
ਛੋਟੀ ਬੱਚੀ ਹੈ ਨਾ ਜਿਹੜੀ ਸਭ ਤੋਂ ਵੱਧ ਆਪਾਂ ਤਾਂ ਹੁਣ ਪਕੜ
ਬਸ ਐਂ ਦੇ ਦਿਓ ਇੱਕੋ ਹੀ।
ਸਾਰੀ ਪਾ ਲਓ।
ਸੋ ਅੱਜ ਸ੍ਰੀ ਗੁਰੂ ਹਰਗੋਬਿੰਦ ਜੀ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾ ਰਿਹਾ ਹੈ। ਸੋ ਐਸਪੀ ਮਨਜੀਤ ਸਿੰਘ ਬਰਾੜ ਪੋਲੋ ਗਰਾਉਂਡ ਦੇ ਵਿੱਚ ਅੱਜ ਉਹਨਾਂ ਵੱਖ-ਵੱਖ ਜਿਹੜੇ ਖਿਡਾਰੀ ਜਿਨ੍ਹਾਂ ਦਾ ਸਮਰ ਕੈਂਪ ਲੱਗਿਆ, ਵੱਖ-ਵੱਖ ਖੇਡਾਂ ਦੀ ਤਿਆਰੀ ਕਰ ਰਹੇ ਨੇ, ਉਹਨਾਂ ਲਈ ਅੱਜ ਮਿੱਸੇ ਪ੍ਰਸ਼ਾਦੇ, ਮੱਖਣ ਲੱਸੀ ਦਾ ਲੰਗਰ ਲਗਾਇਆ ਗਿਆ। ਸੋ ਡੀਐਸਓ ਪਟਿਆਲਾ ਜਿਹੜੇ ਨੇ ਹਰਪਿੰਦਰ ਸਿੰਘ ਗੱਗੀ ਵੀ ਪਹੁੰਚੇ ਹੋਏ ਨੇ, ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਰਹੇ ਹੋ ਵੀ ਜਿਹੜੇ ਖਿਡਾਰੀ ਨੇ ਉਹ ਮਿੱਸੇ ਪ੍ਰਸ਼ਾਦੇ, ਲੱਸੀ, ਮੱਖਣ ਦਾ ਜਿਹੜਾ ਲੰਗਰ ਹੈ ਅੱਜ ਲਗਾਇਆ ਗਿਆ। ਸੋ ਸ੍ਰੀ ਗੁਰੂ ਹਰਗੋਬਿੰਦ ਜੀ ਮਹਾਰਾਜ ਛੇਵੇਂ ਗੁਰੂ, ਜਿਨ੍ਹਾਂ ਨੇ ਮੀਰੀ ਤੇ ਪੀਰੀ ਦੀਆਂ ਤਲਵਾਰਾਂ ਧਾਰਨ ਕੀਤੀਆਂ, ਇੱਕ ਨਵਾਂ ਅਧਿਆਇ ਜਿਹੜਾ ਹੈਗਾ ਸਿੱਖ ਇਤਿਹਾਸ ਦੇ ਵਿੱਚ ਉਹਨਾਂ ਦਾ ਅਸੀਂ ਪੜ੍ਹਦੇ ਹਾਂ, ਸੁਣਦੇ ਹਾਂ। ਸੋ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਅੱਜ ਇਹ ਜਿਹੜੇ ਬੱਚੇ ਨੇ ਇੱਥੇ ਗਰਾਊਂਡ ਦੇ ਵਿੱਚ ਲੱਸੀ, ਮਿੱਸੇ ਪ੍ਰਸ਼ਾਦੇ ਦਾ ਲੰਗਰ ਜਿਹੜਾ ਹੈਗਾ ਉਹਨਾਂ ਵੱਲੋਂ ਛਕਿਆ ਜਾ ਰਿਹਾ। ਸੋ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਸਾਡੇ ਮਹਿੰਦਰੀਆਂ ਬੌਬੀ ਜਿਹੜੇ ਕੋਚ ਨੇ ਉਹ ਵੀ।
ਉਹ ਕੋਚ ਸਾਹਿਬ, ਉੱਧਰ ਵੀ ਬੁਲਾ ਲਓ ਉਹਨਾਂ ਨੂੰ ਵੀ, ਨਾ ਕਹੋ ਯਾਰ।
Punjab Political Focus channel ਵਿੱਚ ਤੁਹਾਡਾ ਸਵਾਗਤ।